ਨੀ ਭੋਰਾ ਤਰਸ ਨੀ ਚੰਦਰੇ ਨੂੰ। ਕੱਲ੍ਹ ਨੂੰ ਤੇਰੀ ਮਾਸੀ ਜਾਊ ਤੇਰੇ ਨਾਨਕਿਆਂ ਦੇ ਸੁਨੇਹਾ ਘੱਲੂੰ ਪੁੱਤ ਤੇਰੇ ਮਾਮੇ ਨੂੰ, ਉਹੀ ਸੂਤ ਕਰੂ ਇਹਨੂੰ। ਚੱਲ ਮੇਰੀ ਧੀ, ਘੁੱਟ ਪਾਣੀ ਪੀ ਲੈ, ਕਿਵੇਂ ਦੰਦਾਂ 'ਚੋਂ ਲਹੂ ਨਿਕਲਿਆ, ਵਹਿਸ਼ੀ ਆ ਇਹ ਤਾਂ। ਚਰਨੋਂ ਹੁਬਕੀ-ਹੁਬਕੀ ਰੋਂਦੀ ਨੇ ਪਾਣੀ ਤਾਂ ਪੀਤਾ, ਪਰ ਉਹ ਮਨੋ-ਮਨੀਂ ਇਹੀ ਸੋਚਦੀ ਰਹੀ ਕਿ ਕਿਹੜਾ ਗੁਨਾਹ ਮੈਂ ਕੀਤਾ ਕੀ ਆ, ਕਿਉਂ ਸਜ਼ਾ ਮਿਲਦੀ ਆ ਮੈਨੂੰ? ਪਰ ਦੂਜੇ ਪਾਸੇ ਨਾਲ ਦੀ ਨਾਲ ਇਹੀ ਸੋਚਦੀ ਆ, ਨਹੀਂ-ਨਹੀਂ ਚਰਨੋਂ, ਤੇਰਾ ਬੰਦਾ ਏ, ਇਹਨੂੰ ਭਰਮ ਪੈ ਗਿਆ, ਫਿਰ ਕੀ ਹੋਇਆ, ਬੰਦਾ ਆਪਦੀ ਤੀਵੀਂ 'ਤੇ ਰੋਅਬ ਮਾਰਦਾ, ਬੇਗਾਨੀ 'ਤੇ ਤਾਂ ਨਹੀਂ। ਚੱਲ ਕੋਈ ਨਾ। ਚਰਨੋਂ ਦਾ ਮੰਜਾ ਬੇਬੇ ਨੇ ਆਪਦੀ ਸਵਾਤ ਵਿੱਚ ਡਾਹਿਆ ਤੇ ਦਲੇਰ ਸਿਉਂ ਰੱਜਿਆ ਦਾਰੂ ਦਾ ਵਿਹੜੇ ਵਿੱਚ ਗੇੜੇ ਖਾਂਦਾ ਫਿਰਦਾ ਰਿਹਾ। ਕਦੇ ਚਰਨੋਂ ਨੂੰ ਗਾਲ੍ਹਾਂ ਕੱਢਣ ਲੱਗ ਜਾਂਦਾ ਤੇ ਕਦੇ ਮਾਂ ਨੂੰ। ਚਰਨੋਂ ਸਾਰੀ ਰਾਤ ਮੂੰਹ 'ਤੇ ਖੇਸ ਲੈ ਕੇ ਰੋਂਦੀ ਰਹੀ ਤੇ ਦਲੇਰ ਸਿਉਂ ਸਵਾਤ ਦੇ ਬੂਹੇ ਅੱਗੇ ਆ ਕੇ ਬੋਲੇ, ਦਿਨ ਚੜ੍ਹ ਲੈਣ ਦੇ, ਤੇਰੇ ਪਿਓ ਨੂੰ ਸੁਨੇਹਾ ਭੇਜੂੰ ਕਿ ਲੈ ਜਾ ਆਪਦੀ ਨੂੰ ਕਮਜ਼ਾਤ ਨੂੰ, ਸਾਡੇ ਦੀਵੇ ਗੁੱਲ ਕਰੂ ਇਹ। ਸੋਹਣੇ ਨੂੰ ਕੀ ਚੱਟਣਾ ਜਦੋਂ ਇੱਜ਼ਤ ਦੀ ਸਕੀ ਹੈ ਨੀ। ਮੇਰੇ ਮਗਰੋਂ ਪਤਾ ਨਹੀਂ ਕਿਹੜਾ-ਕਿਹੜਾ ਆਉਂਦਾ ਇਹਦੇ ਕੋਲ। ਤਿੰਨ ਵਜੇ ਦਲੇਰ ਸਿਉਂ ਵਿਹੜੇ ਵਿੱਚ ਡਾਹੀ ਮੰਜੀ 'ਤੇ ਸੌਂ ਗਿਆ ਤੇ ਚਰਨੋਂ ਦੀ ਵੀ ਅੱਖ ਲੱਗੀ। ਪਰ ਸੁੱਤਾ ਕੌਣ ਨਹੀਂ ਸੀ, ਜਾਂ ਤਾਂ ਬੇਬੇ ਤੇ ਜਾਂ ਦੀਪਾ, ਜਿਹੜਾ ਚੁਬਾਰੇ ਦੀ ਬਾਰੀ ਵਿੱਚੋਂ ਦਲੇਰ ਸਿਉਂ ਨੂੰ ਬੁੱਕਦੇ ਨੂੰ ਵੇਖ ਰਿਹਾ ਸੀ ਤੇ ਮਨ ਹੀ ਮਨ ਚਰਨੋਂ ਦੀ ਫ਼ਿਕਰ। ਕਦੇ-ਕਦੇ ਤਾਂ ਇਹ ਸੋਚਦਾ ਕਿ ਜੇ ਦਲੇਰ ਸਿਉਂ ਨੇ ਹੁਣ ਚਰਨੋਂ 'ਤੇ ਹੱਥ ਚੁੱਕਿਆ ਤਾਂ ਮੈਂ ਗਲਮੋਂ ਫੜ ਲੈਣਾ ਬੱਸ ਜਾ ਕੇ। ਪਰ ਹੁਣ ਪਾਠੀ ਦੇ ਬੋਲਣ ਦੇ ਨਾਲ ਸਾਰਿਆਂ ਨੇ ਅੱਖ ਖੋਲ੍ਹ ਦਿੱਤੀ। ਚਰਨੋਂ ਹੱਡ-ਹੱਡ ਦੁਖਦੇ ਸਰੀਰ ਨਾਲ ਮੰਜੇ ਤੋਂ ਧੱਕੇ ਜਿਹੇ ਨਾਲ ਉੱਠਦੀ ਆ ਤੇ ਚੌਂਤਰੇ 'ਤੇ ਚਾਹ ਧਰਦੀ ਆ, ਪਰ ਦਲੇਰ ਸਿਉਂ ਨੂੰ ਕੋਈ ਪਤਾ ਨਹੀਂ ਸੀ। ਜਦੋਂ ਚਾਹ ਬਣਾ ਕੇ ਦਲੇਰ ਸਿਉਂ ਦੇ ਸਿਰਹਾਣੇ ਚਾਹ ਧਰਨ ਜਾਂਦੀ ਆ ਤਾਂ ਜਾਂਦੀ ਦੀ ਬੇਬੇ ਬਾਂਹ ਫੜ ਲੈਂਦੀ ਆ, ਰਹਿਣ ਦੇ ਧੀਏ, ਸਾਰੀ ਰਾਤ ਦਾ ਕੁੱਤੇ ਵਾਲੀ ਭਕਾਈ ਮਾਰੀ ਗਿਆ, ਟਿਕ ਜਾਣ ਦੇ, ਆਪੇ ਉੱਠ ਖੜ੍ਹੂ। ਦਲੇਰ ਸਿਉਂ ਚੜ੍ਹਦੀ ਧੁੱਪ ਦੀ ਪਹਿਲੀ ਗਰਮੀ ਨਾਲ ਉੱਠਦਾ ਭਖ ਪਿਆ, ਮੈਨੂੰ ਉਠਾਇਆ ਨਹੀਂ ਕਿਸੇ ਨੇ, ਹੁਣ ਹਾਕ ਮਾਰਨੋਂ ਵੀ ਗਏ, ਕੀ ਗੱਲ, ਕੱਲ੍ਹ ਦਾ ਹਥੌਲਾ ਭੁੱਲ ਗਈ ਹਨਾ? ਅਜੇ ਇਹੀ ਗੱਲਾਂ ਹੁੰਦੀਆਂ ਸੀ ਕਿ ਉੱਧਰੋਂ ਦਲੇਰ ਸਿਉਂ ਦਾ ਵੱਡਾ ਮਾਮਾ ਸ਼ੇਰ ਸਿਉਂ ਹੱਥ ਵਿੱਚ ਮੋਰਨੀਆਂ ਵਾਲਾ ਝੋਲਾ ਫੜੀ ਤੇ ਬੀਹੀ ਵਾਲੇ ਦਰਵਾਜ਼ੇ ਵਿੱਚ ਆ ਕੇ ਖੰਗੂਰਾ ਜਿਹਾ ਮਾਰਦਾ, ਘਰੇ ਓ ਭਾਈ? ਕਹਿ ਕੇ ਦਰਵਾਜ਼ੇ ਦੇ ਬੂਹੇ ਅੰਦਰ ਆਉਂਦਾ ਤੇ ਬੋਲਦਾ, ਆਹ ਸਵਾਹ ਜਿਹੀ ਚੌਖਟ 'ਤੇ ਖਿਲਾਰ ਕੇ ਕੀ ਟੂਣਾ ਜਿਹਾ ਕੀਤਾ ਕੀ ਭੈਣੇ? ਕੋਈ ਬੰਨ੍ਹਣ ਤਾਂ ਨਹੀਂ ਕਰਾਇਆ ਘਰ ਦਾ? ਮੈਂ ਤਾਂ ਐਵੇਂ ਗਲਤ ਟੈਮ 'ਤੇ ਆ ਗਿਆ ਹੋਵਾਂ। ਦਲੇਰ ਸਿਉਂ ਮਾਮੇ ਨੂੰ ਵੇਖ ਕੇ ਚੁੱਪ ਕਰ ਜਾਂਦਾ ਤੇ ਦਲੇਰ ਸਿਉਂ ਦੀ ਮਾਂ ਭੱਜ ਕੇ ਭਰਾ ਕੋਲ ਜਾਂਦੀ ਆ, ਬਾਈ, ਬਲਾਈਂ ਯਾਦ ਕਰੀ ਜਾਂਦੀ ਸੀ ਮੈਂ ਤੈਨੂੰ ਕੱਲ੍ਹ ਦੀ। ਮੈਂ ਤਾਂ ਉੱਧਰਲੀ ਭੈਣ ਨੂੰ ਸੁਨੇਹਾ ਦਿੱਤਾ ਸੀ ਕਿ ਅੱਜ ਜਾਣਾ ਈ ਸੀ ਉਹਨੇ। ਵਾਹਿਗੁਰੂ ਵਾਹਿਗੁਰੂ, ਦਿਲਾਂ ਨੂੰ ਦਿਲਾਂ ਦੀ ਖਿੱਚ ਹੁੰਦੀ ਆ, ਵੇਖੀਂ ਬਾਈ ਤੂੰ ਆ ਗਿਆ, ਮੈਂ ਤਾਂ ਜਿਉਂਦਿਆਂ 'ਚ ਹੋ ਗਈ, ਮਾਂ ਸਦਕੇ, ਮੇਰਾ ਵੀਰ ਆਇਆ। ਭਾਈ ਕੁੜੀਏ, ਪਾਣੀ ਲਿਆ ਛੇਤੀ।